ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਵਾਰ ਇੱਕ ਨਗਰ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਰਾਜੇ ਨੇ ਆਪਣੇ ਰਹਿਣ ਵਾਸਤੇ ਇੱਕ ਸੋਹਣਾ ਜਿਹਾ ਮਹਿਲ ਬਣਾਇਆ ਹੋਇਆ ਸੀ ਤੇ ਨਾਲ ਉਸਨੇ ਇੱਕ ਬਾਗ ਬਣਾਇਆ ਹੋਇਆ ਸੀ। ਬਾਗ ਵਿੱਚ ਹਰੇਕ ਤਰ੍ਹਾਂ ਦੇ ਫੁੱਲ, ਬੂਟੇ ਤੇ ਫਲ ਸਨ। ਰਾਜੇ ਨੂੰ ਅੰਗੂਰ ਬਹੁਤ ਪਿਆਰੇ ਸਨ। ਉਹਨੇ ਅੰਗੂਰਾਂ ਦੀ ਬੇਲ ਕੋਲ ਇੱਕ ਮਾਲੀ ਰੱਖਿਆ ਹੋਇਆ ਸੀ, ਜਿਸ ਕਰਕੇ ਉਸਦਾ ਬਾਗ ਹਮੇਸ਼ਾ ਸਾਫ਼ ਸੁਥਰਾ ਤੇ ਸੋਹਣਾ ਲੱਗਦਾ ਸੀ। ਰਾਜੇ ਨੇ ਕੀ ਕਰਨਾ, ਜਦੋਂ ਅੰਗੂਰ ਪੱਕਣੇ ਉਹਨੇ ਮਾਲੀ ਨੂੰ ਕਿਹਾ ਕਰਨਾ ਕਿ ਸਭ ਤੋਂ ਪਹਿਲਾਂ ਮੇਰੇ ਲਈ ਭੇਜੋ। ਪਰ ਇਸ ਵਾਰ ਕੀ ਹੋਇਆ ਕਿ ਉੱਥੇ ਜੋ ਸੀ ਸਾਰੇ ਥੱਲੇ ਖੱਟੇ ਖੱਟੇ ਅੰਗੂਰ ਹੋਇਆ ਕਰਨੇ, ਮਿੱਠੇ ਅੰਗੂਰ ਰੋਜ਼ ਗਾਇਬ ਹੋ ਜਾਇਆ ਕਰਨੇ। ਹੁਣ ਮਾਲੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਉਸਨੇ ਰਾਜੇ ਨੂੰ ਰੋਜ਼ ਤਾਂ ਅੰਗੂਰ ਭੇਜਿਆ ਕਰਨੇ, ਪਰ ਮਨ ਵਿੱਚ ਹਮੇਸ਼ਾ ਸ਼ੰਕਾ ਰਹਿਣੀ। ਰਾਜੇ ਨੇ ਇੱਕ ਦਿਨ ਦੁਖੀ ਹੋ ਕੇ ਕਿਹਾ ਕਿ ਕੀ ਗੱਲ, ਇਸ ਵਾਰੀ ਖੱਟੇ ਅੰਗੂਰ ਹੀ ਹੁੰਦੇ ਨੇ? ਤੇ ਮਾਲੀ ਨੂੰ ਬੁਲਾਇਆ ਗਿਆ। ਮਾਲੀ ਕਹਿੰਦਾ ਕਿ ਮੈਂ ਤਾਂ ਆਪ ਖੁਦ ਪਰੇਸ਼ਾਨ ਹਾਂ ਕਿ ਇਸ ਵਾਰ ਖੱਟੇ ਅੰਗੂਰ ਹੀ ਹਨ, ਮਿੱਠੇ ਅੰਗੂਰ ਕਿਉਂ ਨਹੀਂ ਹੁੰਦੇ? ਉਹ ਸਿਰਫ ਧਰਤੀ ਤੇ ਹੀ ਡਿੱਗੇ ਹੁੰਦੇ ਨੇ। ਮਾਲੀ ਇੱਕ ਦਿਨ ਲੁੱਕ ਕੇ ਦੇਖਦਾ, ਉੱਥੇ ਇੱਕ ਚਿੜੀਆ ਆਉਂਦੀ ਹੈ ਤੇ ਸਾਰੇ ਮਿੱਠੇ ਅੰਗੂਰ ਖਾ ਜਾਂਦੀ ਹੈ। ਜਿਹੜੇ ਖੱਟੇ ਅੰਗੂਰ ਨੇ ਉਹ ਥੱਲੇ ਸੁੱਟੀ ਜਾਂਦੀ ਸੀ। ਉਹ ਇਹ ਗੱਲ ਦੇਖ ਲੈਂਦਾ ਮਾਲੀ। ਮਾਲੀ ਉਸ ਨੂੰ ਫੜਨ ਦੇ ਬੜੇ ਯਤਨ ਕਰਦਾ, ਰੋਜ਼ ਐਵੇਂ ਹੀ ਕਰਦਾ। ਉਹ ਰੋਜ਼ ਆਉਂਦੀ, ਥੱਲੇ ਅੰਗੂਰ ਸਿੱਟ ਜਾਂਦੀ। ਉਹ ਫੜਨ ਦੀ ਕੋਸ਼ਿਸ਼ ਕਰਦਾ ਪਰ ਫੜ ਨਹੀਂ ਪਾਉਂਦਾ। ਉਹ ਰਾਜੇ ਨੂੰ ਜਾ ਕੇ ਸਾਰੀ ਗੱਲ ਦੱਸਦਾ। ਅਗਲੇ ਦਿਨ ਰਾਜਾ ਕਹਿੰਦਾ ਕਿ ਮੈਂ ਬਾਗ ਦੀ ਰਾਖੀ ਖੁਦ ਕਰਾਂਗਾ। ਰਾਜਾ ਆਉਂਦਾ, ਉਹ ਦੇਖਦਾ ਜਦੋਂ ਚਿੜੀ ਆਉਂਦੀ ਹੈ ਤਾਂ ਉਹ ਛੇਤੀ ਛੇਤੀ ਚਿੜੀ ਉੱਪਰ ਜਾਲ ਸਿੱਟ ਦਿੰਦਾ। ਰਾਜਾ ਉਸ ਚਿੜੀ ਨੂੰ ਫੜ ਲੈਂਦਾ। ਉਹ ਚਿੜੀ ਨੂੰ ਘੁੱਟ ਕੇ ਹੱਥ 'ਚ ਫੜ ਲੈਂਦਾ ਤੇ ਕਹਿੰਦਾ, ਮੈਂ ਤੈਨੂੰ ਹੁਣ ਛੱਡਾਂਗਾ ਨਹੀਂ। ਉਹ ਚਿੜੀ ਰਾਜੇ ਨੂੰ ਤਰਲੇ ਪਾਉਣ ਲੱਗ ਜਾਂਦੀ ਹੈ ਕਿ ਕਹਿੰਦੀ, ਰਾਜੇ ਤੂੰ ਮੈਨੂੰ ਆਜ਼ਾਦ ਕਰ ਦੇ, ਮੈਂ ਤੈਨੂੰ ਜ਼ਿੰਦਗੀ ਦੀਆਂ ਚਾਰ ਅਨਮੋਲ ਗੱਲਾਂ ਦੱਸਾਂਗੀ ਜੋ ਤੇਰੀ ਜ਼ਿੰਦਗੀ ਦੇ ਵਿੱਚ ਰੋਜ਼ਮੱਰਾ ਦੀ ਜ਼ਿੰਦਗੀ ਤੇਰੇ ਕੰਮ ਆਉਣਗੇ ਤੇ ਤੇਰੇ ਨਾਲ ਸਾਰੀ ਜ਼ਿੰਦਗੀ ਰਹਿ ਕੇ ਤੇਰੀ ਹਿਫਾਜ਼ਤ ਕਰਨਗੇ। ਇਹ ਐਸੀਆਂ ਚਾਰ ਅਨਮੋਲ ਗੱਲਾਂ ਨੇ ਜੋ ਤੈਨੂੰ ਹਰੇਕ ਚੀਜ਼ ਤੋਂ ਬਚਾਉਣਗੀਆਂ। ਤੂੰ ਇਸ ਨਾਲ ਜ਼ਿੰਦਗੀ ਵਿੱਚ ਬਹੁਤ ਸਾਰਾ ਧਨ ਵੀ ਪ੍ਰਾਪਤ ਕਰ ਲਏਂਗਾ।
ਤੇ ਕਦੇ ਵੀ ਤੇਰੀ ਕਿਸੇ ਨਾਲ ਲੜਾਈ ਨਹੀਂ ਹੋਵੇਗੀ। ਹਰ ਥਾਂ ਤੇਰਾ ਮਾਨ ਸਨਮਾਨ ਤੇ ਤੇਰੀ ਇੱਜ਼ਤ ਵਧੇਗੀ। ਹੁਣ ਰਾਜੇ ਦੇ ਮਨ ਵਿੱਚ ਲਾਲਚ ਆ ਗਿਆ। ਉਹਨੂੰ ਇਹ ਸੀ ਵੀ ਚਿੜੀ ਤਾਂ ਫਿਰ ਵੀ ਕਦੇ ਫੜੀ ਜਾਏਗੀ, ਇਹ ਚਾਰ ਗੱਲਾਂ ਜਿਹੜੀਆਂ ਨੇ ਇਹਨੇ ਮੈਨੂੰ ਦੱਸਣੀਆਂ ਨੇ, ਉਹ ਮੈਨੂੰ ਹੋਰ ਕਿਸੇ ਨੇ ਨਹੀਂ ਦੱਸਣੀਆਂ। ਉਹਦੇ ਮਨ 'ਚ ਲਾਲਚ ਆ ਗਿਆ ਕਿ ਚਲੋ ਇਸ ਤੋਂ ਪੁੱਛ ਲਿਆ ਜਾਵੇ। ਉਹ ਕਹਿੰਦਾ, ਚੱਲ ਤੂੰ ਮੈਨੂੰ ਦੱਸ ਦੇ। ਉਹ ਕਹਿੰਦੀ, ਤੂੰ ਮੈਨੂੰ ਇੰਨੀ ਘੁੱਟ ਕੇ ਫੜਿਆ ਹੋਇਆ ਹੈ, ਇਸ ਹਿਸਾਬ ਨਾਲ ਤਾਂ ਮੇਰਾ ਦਮ ਘੁੱਟ ਜੇਗਾ। ਮੈਂ ਤੈਨੂੰ ਐਵੇਂ ਨਹੀਂ ਦੱਸ ਸਕਦੀ, ਤੂੰ ਮੈਨੂੰ ਥੋੜ੍ਹਾ ਜਿਹਾ ਆਜ਼ਾਦ ਕਰ। ਉਹ ਆਪਣੀ ਮੁੱਠੀ ਨੂੰ ਥੋੜ੍ਹਾ ਜਿਹਾ ਖੋਲ੍ਹ ਦਿੰਦਾ, ਉਹ ਥੋੜ੍ਹਾ ਜਿਹਾ ਸਾਹ ਜਾਂਦਾ ਉਸਨੂੰ। ਚਿੜੀ ਉਹਨੂੰ ਪਹਿਲੀ ਗੱਲ ਦੱਸਦੀ ਹੈ, ਕਹਿੰਦੀ, ਰਾਜਨ, ਸਭ ਤੋਂ ਪਹਿਲੀ ਗੱਲ ਆਪਣੇ ਜੀਵਨ ਵਿੱਚ ਇਹ ਪੱਲੇ ਬੰਨ੍ਹ ਲੈ, ਹੱਥ ਆਏ ਆਪਣੇ ਵੈਰੀ ਨੂੰ ਕਦੇ ਜਾਣ ਨਾ ਦੇਈਂ। ਉਹ ਕਹਿੰਦਾ, ਠੀਕ ਹੈ। ਉਹ ਕਹਿੰਦੀ, ਮੈਂ ਤੈਨੂੰ ਪਹਿਲੀ ਗੱਲ ਦੱਸ ਦਿੱਤੀ, ਤੂੰ ਮੁੱਠੀ ਥੋੜ੍ਹੀ ਜਿਹੀ ਹੋਰ ਖੋਲ੍ਹ ਦੇ ਤਾਂ ਕਿ ਮੈਨੂੰ ਸਾਹ ਆ ਜਾਵੇ, ਨਹੀਂ ਤਾਂ ਮੈਂ ਇੱਥੇ ਹੀ ਮਰ ਜਾਵਾਂਗੀ। ਬਾਕੀ ਦੀਆਂ ਗੱਲਾਂ ਮੈਂ ਆਪਣੇ ਨਾਲ ਹੀ ਲੈ ਜਾਵਾਂਗੀ ਤੇ ਤੇਰੇ ਪੱਲੇ ਕੱਖ ਨਹੀਂ ਰਹਿਣਾ। ਹੁਣ ਉਹ ਚਿੜੀ ਨੂੰ ਹੋਰ ਆਜ਼ਾਦ ਕਰ ਦਿੰਦਾ ਤੇ ਚਿੜੀ ਨੂੰ ਹੋਰ ਸੌਖਾ ਜਿਹਾ ਸਾਹ ਆ ਜਾਂਦਾ। ਚਿੜੀ ਉਹਨੂੰ ਫਿਰ ਅਗਲੀ ਗੱਲ ਦੱਸਦੀ ਹੈ, ਕਹਿੰਦੀ, ਰਾਜਨ, ਅਣਜਾਣ ਗੱਲਾਂ ਤੇ ਕਦੇ ਵੀ ਵਿਸ਼ਵਾਸ ਨਾ ਕਰਨਾ, ਰਾਹੀ ਦੀਆਂ ਗੱਲਾਂ ਤੇ ਕਦੇ ਵਿਸ਼ਵਾਸ ਨਹੀਂ ਕਰਨਾ। ਤੇਰੇ ਕੰਨਾਂ 'ਚ ਜੋ ਵੀ ਗੱਲ ਪਵੇ ਉਹ ਗੱਲਾਂ ਤੇ ਕਦੇ ਵੀ ਵਿਸ਼ਵਾਸ ਨਹੀਂ ਕਰਨਾ। ਉਹ ਕਹਿੰਦਾ, ਠੀਕ ਹੈ। ਹੁਣ ਚਿੜੀ ਫਿਰ ਕਹਿੰਦੀ ਕਿ ਮੈਨੂੰ ਹੁਣ ਥੋੜ੍ਹਾ ਜਿਹਾ ਹੋਰ ਆਜ਼ਾਦ ਕਰ ਦੇ ਕਿ ਮੈਂ ਚੰਗੀ ਤਰ੍ਹਾਂ ਆਜ਼ਾਦ ਹੋ ਜਾਂ। ਜਿਹੜੇ ਮੇਰੇ ਖੰਭ ਨੇ ਉਹ ਦੱਬੇ ਪਏ ਨੇ, ਜਿਸ ਕਰਕੇ ਮੈਨੂੰ ਬਹੁਤ ਜ਼ਿਆਦਾ ਘੁੱਟਣ ਹੁੰਦੀ ਪਈ ਹੈ। ਜੇ ਮੈਂ ਐਵੇਂ ਹੀ ਮਰ ਗਈ ਤਾਂ ਬਾਕੀ ਦੀਆਂ ਦੋ ਗੱਲਾਂ ਰਹਿ ਜਾਣੀਆਂ ਨੇ ਤੇ ਫਿਰ ਤੈਨੂੰ ਕਿਸੇ ਨੇ ਨਹੀਂ ਦੱਸਣੀਆਂ। ਫਿਰ ਤੂੰ ਨਾ ਉਹ ਗੱਲਾਂ ਨਾਲ ਧਨ ਪ੍ਰਾਪਤ ਨਹੀਂ ਕਰ ਸਕਦਾ ਜ਼ਿੰਦਗੀ ਵਿੱਚ। ਉਹਦੇ ਮਨ ਵਿੱਚ ਥੋੜ੍ਹਾ ਹੋਰ ਲਾਲਚ ਆ ਜਾਂਦਾ, ਆਪਣੀ ਮੁੱਠੀ ਨੂੰ ਥੋੜ੍ਹਾ ਜਿਹਾ ਹੋਰ ਖੋਲ੍ਹ ਦਿੰਦਾ। ਉਹ ਕਹਿੰਦੀ, ਰਾਜਨ, ਇਹ ਗੱਲ ਹਮੇਸ਼ਾ ਯਾਦ ਰੱਖੀਂ, ਜੋ ਜ਼ਿੰਦਗੀ ਦੇ ਵਿੱਚ ਬੀਤ ਗਿਆ ਉਸ ਗੱਲ ਤੇ ਕਦੇ ਵੀ ਪਛਤਾਵਾ ਨਹੀਂ ਕਰਨਾ ਚਾਹੀਦਾ। ਜੋ ਤੇਰੀ ਜ਼ਿੰਦਗੀ ਵਿੱਚ ਪਿੱਛੇ ਹੋ ਗਿਆ ਨਾ, ਉਹਨੂੰ ਸੋਚ ਕੇ ਕਦੇ ਵੀ ਪਛਤਾਵਾ ਨਾ ਕਰੀਂ। ਉਹ ਕਹਿੰਦਾ, ਮੈਨੂੰ ਤਿੰਨ ਗੱਲਾਂ ਤਾਂ ਪਤਾ ਲੱਗ ਗਈਆਂ। ਉਹਨੂੰ ਕਹਿੰਦਾ, ਅਗਲੀ ਗੱਲ। ਉਹ ਕਹਿੰਦੀ, ਤੂੰ ਥੋੜ੍ਹਾ ਜਿਹਾ ਆਪਣਾ ਹੱਥ ਖੋਲ੍ਹ। ਉਹ ਜਦੋਂ ਹੱਥ ਖੋਲ੍ਹਦਾ, ਉਹ ਚਿੜੀ ਜਾ ਕੇ ਉਹਦੇ ਹੱਥ ਤੇ ਬੈਠ ਜਾਂਦੀ ਹੈ ਤੇ ਬੈਠ ਕੇ ਉੱਡ ਕੇ ਕਹਿੰਦੀ, ਰਾਜਨ, ਮੇਰੇ ਢਿੱਡ ਵਿੱਚ ਦੋ ਲਾਲ ਰਤਨ ਨੇ, ਤੇ ਉਹ ਉੱਡ ਜਾਂਦੀ ਹੈ। ਉਹ ਬੜਾ ਹੈਰਾਨ ਪਰੇਸ਼ਾਨ ਹੋ ਜਾਂਦਾ, ਇਹ ਮੇਰੇ ਹੱਥ 'ਚੋਂ ਉੱਡ ਗਈ, ਜੇ ਪਹਿਲਾਂ ਪਤਾ ਹੁੰਦਾ ਤੈਨੂੰ ਮਾਰ ਕੇ ਮੈਂ ਤੇਰੇ ਢਿੱਡ ਵਿੱਚੋਂ ਉਹ ਰਤਨ ਕੱਢ ਲੈਂਦਾ। ਉਹ ਕਹਿੰਦੀ, ਰਾਜਨ, ਮੈਂ ਤੈਨੂੰ ਚਾਰ ਗੱਲਾਂ ਦੱਸੀਆਂ, ਤੂੰ ਸਿਰਫ ਸੁਣੀਆਂ, ਉਹਨਾਂ ਤੇ ਅਮਲ ਨਹੀਂ ਕੀਤਾ। ਮੈਂ ਪਹਿਲੀ ਗੱਲ ਕਹੀ ਸੀ ਕਿ ਹੱਥ ਆਏ ਵੈਰੀ ਨੂੰ ਕਦੇ ਨਾ ਜਾਣ ਦੇਈਂ, ਪਰ ਤੂੰ ਮੈਨੂੰ ਜਾਣ ਦਿੱਤਾ।
ਅਗਲੀ ਗੱਲ, ਮੈਂ ਤੈਨੂੰ ਕਿਹਾ ਕਿ ਮੇਰੇ ਢਿੱਡ ਵਿੱਚ ਰਤਨ ਨੇ, ਜੋ ਕਿ ਹੋ ਹੀ ਨਹੀਂ ਸਕਦੇ। ਜੇ ਰਤਨ ਹੁੰਦੇ ਮੈਂ ਮਰ ਜਾਣਾ ਸੀ, ਪਰ ਤੂੰ ਮੇਰੀ ਗੱਲ ਤੇ ਵਿਸ਼ਵਾਸ ਕੀਤਾ। ਮੈਂ ਤੈਨੂੰ ਦੂਸਰੀ ਗੱਲ ਕਹੀ ਸੀ ਕਿ ਅਣਜਾਣ ਗੱਲਾਂ ਤੇ ਕਦੇ ਵੀ ਵਿਸ਼ਵਾਸ ਨਹੀਂ ਕਰਨਾ, ਤੇ ਆਪਾਂ ਵੀ ਐਵੇਂ ਹੀ ਕਰਦੇ ਹਾਂ। ਬਾਹਰੋਂ ਸੁਣੀਆਂ ਸੁਣਾਈਆਂ ਗੱਲਾਂ ਤੇ ਹਮੇਸ਼ਾ ਵਿਸ਼ਵਾਸ ਕਰ ਲੈਂਦੇ ਹਾਂ। ਜਿੰਨਾ ਚਿਰ ਅੱਖੀਂ ਦੇਖ ਨਹੀਂ ਲੈਂਦੇ, ਆਪਣੇ ਕੰਨਾਂ ਨਾਲ ਚੰਗੀ ਤਰ੍ਹਾਂ ਸੁਣ ਨਹੀਂ ਲੈਂਦੇ, ਦੇਖ ਕੇ ਪਰਖ ਕੇ ਫਿਰ ਹੀ ਤਹਿ ਤੱਕ ਜਾਓ। ਅਣਜਾਣ ਗੱਲਾਂ ਤੇ ਕਦੇ ਵੀ ਵਿਸ਼ਵਾਸ ਨਾ ਕਰਨਾ। ਇਹ ਗੱਲ ਹਮੇਸ਼ਾ ਘਰ ਹੀ ਬਰਬਾਦ ਕਰਦੀਆਂ ਨੇ। ਅਗਲੀ ਗੱਲ ਕਹਿੰਦੀ, ਰਾਜਨ, ਮੈਂ ਕਿਹਾ ਸੀ ਜੋ ਬੀਤ ਗਿਆ ਉਸ ਤੇ ਕਦੇ ਵੀ ਪਛਤਾਵਾ ਨਹੀਂ ਕਰਨਾ। ਮੈਂ ਤੇਰੇ ਹੱਥ 'ਚ ਸੀ, ਹੁਣ ਮੈਂ ਚਲੀ ਗਈ, ਹੁਣ ਤੂੰ ਪਛਤਾਵਾ ਕਰਦਾ ਪਿਆ। ਇਸ ਲਈ ਜੋ ਤੇਰੀ ਜ਼ਿੰਦਗੀ ਦੇ ਵਿੱਚ ਬੀਤ ਗਿਆ, ਜੋ ਗੱਲਾਂ ਪਿੱਛੇ ਰਹਿ ਗਈਆਂ, ਉਹਨਾਂ ਗੱਲਾਂ ਨੂੰ ਯਾਦ ਕਰਕੇ ਆਪਣੀ ਜ਼ਿੰਦਗੀ ਨੂੰ ਨਰਕ ਨਾ ਬਣਾਓ। ਆਪਾਂ ਸਾਰੇ ਹੀ ਐਵੇਂ ਹੀ ਕਰਦੇ ਹਾਂ। ਆਪਣੇ ਨਾਲ ਕੋਈ ਮਾੜਾ ਹਾਦਸਾ ਜਾਂ ਫਿਰ ਕੋਈ ਐਸੀ ਘਟਨਾ ਵਾਪਰ ਜਾਂਦੀ ਹੈ ਜੋ ਆਪਾਂ ਨੂੰ ਅੱਤ ਦਾ ਦੁਖੀ ਦਿੰਦੀ ਹੈ, ਅੱਤ ਦਾ ਦੁੱਖ ਦਿੰਦੀ ਹੈ, ਪਰ ਆਪਾਂ ਉਹਨਾਂ ਗੱਲਾਂ ਨੂੰ ਯਾਦ ਕਰਕੇ ਆਪਣੇ ਅੱਜ ਨੂੰ ਖਰਾਬ ਕਰਦੇ ਹਾਂ। ਸਗੋਂ ਰਾਜਨ, ਤੈਨੂੰ ਐਵੇਂ ਚਾਹੀਦਾ ਹੈ ਕਿ ਜੋ ਬੀਤ ਗਿਆ ਉਹਨੂੰ ਉੱਥੇ ਹੀ ਛੱਡ ਕੇ ਅੱਗੇ ਰਣਨੀਤੀ ਬਣਾਓ, ਅੱਗੇ ਸੋਚੋ ਵੀ ਅੱਗੇ ਕਿਵੇਂ ਕਰਨਾ। ਜਿਹੜਾ ਪਿੱਛੇ ਹੋ ਗਿਆ ਉਹਨਾਂ ਗਲਤੀਆਂ ਤੋਂ ਕੁਝ ਸਿੱਖ ਕੇ ਅੱਗੇ ਵਧੋ, ਨਾ ਕਿ ਉਹਨਾਂ ਗਲਤੀਆਂ ਵਿੱਚ ਹੀ ਉਲਝ ਕੇ ਆਪਣੇ ਅੱਜ ਨੂੰ ਖਰਾਬ ਕਰ ਲਓ। ਅੱਜ ਆਪਣੇ ਬਹੁਤੇ ਘਰਾਂ ਵਿੱਚ ਇਹੀ ਹੁੰਦਾ, ਜੋ ਪਿੱਛੇ ਬੀਤ ਗਿਆ ਆਪਾਂ ਉਹਦੇ ਵਿੱਚ ਹੀ ਉਲਝੇ ਰਹਿੰਦੇ ਹਾਂ ਕਿ ਫਲਾਣੇ ਨੇ ਮੈਨੂੰ ਇਹ ਗੱਲ ਕਹੀ। ਆਪਾਂ ਉਸੇ ਗੱਲ ਨੂੰ ਮਸਲਾ ਬਣਾ ਕੇ ਆਪਣੇ ਦਿਲ ਦੇ ਅੰਦਰ ਰੱਖ ਕੇ ਨਫ਼ਰਤ ਪੈਦਾ ਕਰਦੇ ਰਹਿੰਦੇ ਹਾਂ, ਤੇ ਇਹੀ ਨਫ਼ਰਤ ਕਿਤੇ ਨਾ ਕਿਤੇ ਆਪਣੇ ਘਰਾਂ ਵਿੱਚ ਉਜਾੜ ਪੈਦਾ ਕਰ ਦਿੰਦੀ ਹੈ। ਤੁਸੀਂ ਆਪਣੇ ਅੱਜ ਨੂੰ ਸਵਾਰੋ, ਇਸ ਲਈ ਹਮੇਸ਼ਾ ਇਹਨਾਂ ਚਾਰ ਗੱਲਾਂ ਤੇ ਅਮਲ ਕਰੋ। ਘਰ ਵਿੱਚ ਕੋਈ ਵੀ ਕਲੇਸ਼ ਨਹੀਂ ਹੋਣਗੇ। ਜਿਹੜੀਆਂ ਇਹ ਚਾਰ ਗੱਲਾਂ ਨੂੰ ਆਪਣੇ ਪੱਲੇ ਬੰਨ੍ਹ ਲੈਂਦਾ, ਉਹਦੇ ਘਰਾਂ ਵਿੱਚ ਆਪੇ ਹੀ ਸੁੱਖ ਸ਼ਾਂਤੀ ਵਾਸ ਕਰਦੀ ਹੈ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖਿਓ।